ਸਾਖੀ ਜੱਸਾ ਸਿੰਘ ਕੀ ਅਬ ਮੈਂ ਦੇਉ ਸੁਨਾਇ। 12,000 ਘੋੜਿਆਂ ਨੂੰ ਦਾਣਾ ਵਰਤਾਉਣਾ ਕਿਸੇ ਆਮ ਬਾਲ ਦੇ ਵੱਸ ਦੀ ਖੇਡ ਨਹੀਂ। ਤਕੜੇ ਜੁੱਸੇ ਅਤੇ ਇਰਾਦਿਆਂ ਦੀ ਦ੍ਰਿੜਤਾ ਹੋਣ ਕਰਕੇ ਇਸ ਬਾਲ ਨੇ ਘੋੜਿਆਂ ਦੀ ਸੇਵਾ ਵਿੱਚ ਦਿਨ ਰਾਤ ਇੱਕ ਕਰ ਦਿੱਤਾ ਸੀ। ਪਰ ਕਦੇ-ਕਦਾਈਂ ਸਿੰਘਾਂ ਦੇ ਛੇੜਨ ਕਾਰਨ ਇਹ ਤੰਗ ਹੋ ਜਾਂਦਾ ਸੀ। ਇੱਕ ਤਾਂ 7 ਸਾਲ ਦਿੱਲੀ ਰਹਿਣ ਕਰਕੇ ਇਸ ਦੀ ਬੋਲੀ ਵਿੱਚ ਹਿੰਦੁਸਤਾਨੀ ਦੀ ਝਲਕ ਸੀ ਅਤੇ ਦੂਜਾ ਦਲ ਵਿੱਚ ਵਿਚਰਨ ਵਾਲੇ ਤੇ ਇੱਥੇ ਦੇ ਹੀ ਜੰਮ ਪਲੇ ਬਾਲਾਂ ਦਾ ਮੁਕਾਬਲਾ ਤਾਂ ਕਾਲ ਨਹੀਂ ਕਰ ਸਕਦਾ। ਇਸ ਛੋਟੇ ਬਾਲ ਨੇ ਤਾਂ ਤੰਗ ਹੋਣਾ ਹੀ ਸੀ। ਇੱਕ ਦਿਨ ਸਿੰਘਾਂ ਦੁਆਰਾ ਇਸ ਦੀ ਬੋਲੀ ਦਾ ਲਗਾਤਾਰ ਮਖੌਲ ਉਡਾਉਣ ਕਰਕੇ ਇਹ ਰੋਣ ਲੱਗ ਪਿਆ ਅਤੇ ਰੋਂਦਾ-ਰੋਂਦਾ ਨਵਾਬ ਕਪੂਰ ਸਿੰਘ ਜੀ ਕੋਲ ਗਿਆ। ਮੈਂ ਹੁਣ ਇਹ ਸੇਵਾ ਨਹੀਂ ਕਰ ਸਕਾਂਗਾ। ਤੁਸੀਂ ਕਿਰਪਾ ਕਰਕੇ ਘੋੜਿਆਂ ਦੀ ਸੇਵਾ ਕਿਸੇ ਹੋਰ ਨੂੰ ਦੇ ਦਿਓ। ਪਹਿਲਾਂ ਚੁੱਪ ਤਾਂ ਕਰ, ਫੇਰ ਦੱਸ ਕੀ ਗੱਲ ਹੋਈ? ਬੜੇ ਠਰੰਮੇ ਵਿੱਚ ਨਵਾਬ ਸਾਹਿਬ ਬੋਲੇ। ਇੱਕ ਤਾਂ ਇਹ ਦਾਣਾ ਸੁੱਚੇ ਹੱਥੀਂ ਨਹੀਂ ਲੈਂਦੇ ਤੇ ਜੇ ਮੈਂ ਟੋਕਾਂ ਤਾਂ ਮੈਨੂੰ ਕੁੱਟਦੇ ਹਨ। ਇੱਕ ਦੋ ਨਹੀਂ, ਸਾਰੇ ਦੇ ਸਾਰੇ। ਤੇ ਫੇਰ ਉਹ ਰੋਣ ਲੱਗ ਪਿਆ। ਆ ਇੱਧਰ ਮੇਰੇ ਕੋਲ। ਨਵਾਬ ਕਪੂਰ ਸਿੰਘ ਜੀ ਨੇ ਉਸ ਨੂੰ ਆਪਣੀ ਗੋਦ ਵਿੱਚ ਲਿਆ, ਉਸ ਦੇ ਸਿਰ ਤੇ ਹੱਥ ਧਰਿਆ ਤੇ ਬੋਲੇ, ਤੂੰ ਦੇਖ, ਸਿਰਫ਼ 12,000 ਘੋੜਿਆਂ ਨੂੰ ਦਾਣਾ ਦੇਣ ਉੱਤੇ ਹੀ ਅੱਕ ਗਿਆ ਹੈ। ਖਾਲਸਾ ਪੰਥ ਤਾਂ ਹੋਰ ਵੱਧ ਫੁੱਲ ਰਿਹਾ ਹੈ। ਘੋੜਿਆਂ ਦੀ ਗਿਣਤੀ ਤਾਂ ਲੱਖਾਂ ਟੱਪ ਜਾਣੀ ਹੈ। ਫਿਰ ਉਦੋਂ ਕੀ ਕਰਿਆ ਕਰੇਂਗਾ? ਨਾਲੇ ਤੈਨੂੰ ਇੱਕ ਭੇਦ ਦੀ ਗੱਲ ਦੱਸਾਂ। ਨਵਾਬ ਸਾਹਿਬ ਹੌਲੀ ਜਿਹੀ ਬੋਲੇ, ਜਿਵੇਂ ਉਹ ਬਾਲ ਨੂੰ ਕਹਿ ਰਹੇ ਹੋਣ ਕਿ ਸਿਰਫ਼ ਤੈਨੂੰ ਹੀ ਦੱਸ ਰਿਹਾ ਹਾਂ। ਬਾਲ ਉਤਸੁਕਤਾ ਨਾਲ ਨਵਾਬ ਕਪੂਰ ਸਿੰਘ ਜੀ ਵੱਲ ਵੇਖਣ ਲੱਗਾ। ਮੈਂ ਕੁਝ ਕੁ ਘੋੜਿਆਂ ਦੀ ਲਿੱਦ ਚੁੱਕਦਾ ਸੀ ਤੇ ਪੰਥ ਨੇ ਮੈਨੂੰ ਨਵਾਬ ਬਣਾ ਦਿੱਤਾ ਤੇ ਤੂੰ ਤਾਂ ਸਾਰੇ ਘੋੜਿਆਂ ਨੂੰ ਦਾਣਾ ਵਰਤਾਉਂਦਾ ਹੈ। ਹੋ ਸਕਦਾ ਪੰਥ ਤੈਨੂੰ ਪਾਤਸ਼ਾਹ ਹੀ ਬਣਾ ਦੇਵੇ। ਐਸੇ ਸਿਦਕੀ ਤੇ ਕਹਿਣੀ ਕਰਨੀ ਦੇ ਸੂਰੇ ਪੰਥ ਦੇ ਮਹਾਨ ਸੇਵਾਦਾਰ ਨਵਾਬ ਕਪੂਰ ਸਿੰਘ ਜੀ ਨੇ ਇਹ ਬੋਲ ਬਾਲ ਦੇ ਕੰਨ ਵਿੱਚ ਕਹੇ ਸਨ। ਹੋਰ ਕਿਸੇ ਨੂੰ ਸੁਣੇ ਚਾਹੇ ਨਾ ਸੁਣੇ ਹੋਣ, ਪਰ ਕਲਗੀਧਰ ਜੀਆਂ ਨੇ ਤਾਂ ਜ਼ਰੂਰ ਸੁਣੇ ਤੇ ਉਹਨਾਂ ਨੇ ਨਵਾਬ ਕਪੂਰ ਸਿੰਘ ਜੀ ਦੇ ਇਹਨਾਂ ਬੋਲਾਂ ਉੱਤੇ ਸੱਚੇ ਹੋਣ ਦੀ ਮੋਹਰ ਲਾ ਦਿੱਤੀ ਅਤੇ ਬਾਲ ਇੱਕ ਦਿਨ ਸੱਚਮੁੱਚ ਪੰਥ ਪਾਤਸ਼ਾਹ ਬਣਿਆ। ਕੌਣ ਸੀ ਇਹ ਬਾਲ? ਜਾਣਨ ਲਈ ਤਾਂ ਭਾਵੇਂ ਅਸੀਂ ਤਿੰਨੋਂ ਹੀ ਉਤਸੁਕ ਸਾਂ, ਪਰ ਕਥਾ ਨੂੰ ਵਿੱਚੋਂ ਕਿਵੇਂ ਟੋਕਦੇ? ਸੋ ਸਾਡੇ ਮਗਰ ਖਲੋਤੇ ਇੱਕ ਸਿੰਘ ਨੇ ਸਾਡੀ ਇਹ ਮੁਸ਼ਕਲ ਹੱਲ ਕਰ ਦਿੱਤੀ। ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਬਾਬਾ ਭੰਗੂ ਬੋਲਿਆ ਤੇ ਪੁੱਛਣ ਵਾਲਾ ਸਿੰਘ ਹੁਣ ਆਪਣੀਆਂ ਬਾਹਾਂ ਉੱਤੇ ਹੱਥ ਫੇਰ ਰਿਹਾ ਸੀ, ਜਿਵੇਂ ਲੂੰ ਕੰਡਾ ਖੜ੍ਹਾ ਹੋਣ ਉੱਤੇ ਕਰੀਦਾ ਹੈ। ਦੇਵਾ ਸਿੰਘ ਆਹਲੂਵਾਲੀਏ ਦੇ ਤਿੰਨਾਂ ਪੁੱਤਰਾਂ ਵਿੱਚੋਂ ਬਦਰ ਸਿੰਘ ਦੇ ਘਰ ਜੱਸਾ ਸਿੰਘ ਨੇ ਜਨਮ ਲਿਆ। ਇਹਨਾਂ ਦੇ ਪੁਰਖੇ ਆਲੂ ਪਿੰਡ ਤੋਂ ਹੋਣ ਕਰਕੇ ਨਾਮ ਨਾਲ ਆਹਲੂਵਾਲੀਏ ਲੱਗ ਗਿਆ। ਭਾਈ ਬਦਰ ਸਿੰਘ ਨੇ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਤੇ ਉਹਨਾਂ ਦੇ ਹਜ਼ੂਰੀ ਸਿੰਘਾਂ ਪਾਸੋਂ ਹੀ ਖੰਡੇ ਕੀ ਪੌਲ ਲਈ ਸੀ। ਬਦਰ ਸਿੰਘ ਦਾ ਆਨੰਦ ਕਾਰਜ ਭਾਈ ਬਾਘ ਸਿੰਘ ਦੀ ਭੈਣ ਨਾਲ ਹੋਇਆ। ਭਾਈ ਬਾਘ ਸਿੰਘ ਦਲ ਪੰਥ ਵਿੱਚ ਵਿਚਰਦੇ ਸਨ ਅਤੇ ਬੁੱਢੇ ਦਲ ਦੇ ਜਥੇਦਾਰ ਨਵਾਬ ਕਪੂਰ ਸਿੰਘ ਜੀ ਦੇ ਨੇੜਲੇ ਸਾਥੀਆਂ ਵਿੱਚੋਂ ਸਨ। ਜਦ ਸਰਬੱਤ ਖਾਲਸਾ ਵਿੱਚ ਪੰਥ ਨੂੰ ਬੁੱਢਾ ਦਲ ਅਤੇ ਤਰਨਾ ਦਲ ਵਿੱਚ ਵੰਡਿਆ ਗਿਆ ਤਾਂ ਭਾਈ ਬਾਘ ਸਿੰਘ ਬੁੱਢੇ ਦਲ ਵਿੱਚ ਨਵਾਬ ਕਪੂਰ ਸਿੰਘ ਜੀ ਕੋਲ ਹੀ ਰੁਕੇ ਸਨ। ਜੱਸਾ ਸਿੰਘ ਦੇ ਨਾਨਕੇ ਹੱਲੋਵਾਲੀਏ ਪਰਿਵਾਰ ਦੇ ਪੰਥਕ ਸੇਵਾ ਵਿੱਚ ਜੁਟੇ ਹੋਣ ਕਰਕੇ ਇਹਨਾਂ ਦੀ ਮਾਤਾ ਬੀਬੀ ਜੀਵਨ ਕੌਰ ਵੀ ਗੁਰਮਤਿ ਵਿੱਚ ਪਰਪੱਕ ਇਸਤਰੀ ਸੀ। ਬੇਅੰਤ ਬਾਣੀ ਕੰਠ ਹੋਣ ਦੇ ਬਾਵਜੂਦ ਵੀ ਬੀਬੀ ਜੀ ਬਾਣੀ ਦੀ ਪੋਥੀ ਗਾਤਰੇ ਪਾਏ ਖਜ਼ਾਨੇ ਵਿੱਚ ਸਦਾ ਨਾਲ ਰੱਖਦੇ ਸਨ। ਕਮਾਲ ਦੇ ਕੀਰਤਨ ਕਰਨ ਦੀ ਦਾਤ ਸਤਿਗੁਰਾਂ ਜੀ ਨੇ ਬੀਬੀ ਜੀ ਨੂੰ ਬਖਸ਼ੀ ਹੋਈ ਸੀ। ਦੋਤਾਰੇ ਨਾਲ ਜਦ ਸਤਿਗੁਰਾਂ ਦੀ ਕੀਰਤੀ ਕਰਦੇ ਤਾਂ ਸੰਗਤ ਬਾਣੀ ਦੇ ਆਨੰਦ ਰਾਹੀਂ ਉੱਚੇ ਰੂਹਾਨੀ ਮੰਡਲਾਂ ਵਿੱਚ ਪਹੁੰਚ ਜਾਂਦੀ। ਪੁਰਾਤਨ ਸਿੰਘਣੀਆਂ ਦੇ ਜੀਵਨ ਦੇ ਦਰਸ਼ਨ ਕਰਨੇ ਹੋਣ ਤਾਂ ਮਾਤਾ ਜੀ ਦਾ ਜੀਵਨ ਇੱਕ ਮਿਸਾਲ ਹੈ। ਹੁਣ ਮਾਂ ਦੇ ਜੀਵਨ ਦਾ ਪ੍ਰਭਾਵ ਤਾਂ ਬਾਲ ਉੱਤੇ ਪੈਣਾ ਹੀ ਸੀ। ਐਸੇ ਇੱਕ ਸਾਖੀ ਦੱਸਣਯੋਗ ਹੋਰ ਵੀ ਹੈ ਕਿ ਵਿਆਹ ਤੋਂ ਕਾਫੀ ਚਿਰ ਮਗਰੋਂ ਤੀਕ ਭਾਈ ਬਦਰ ਸਿੰਘ ਦੇ ਘਰ ਕੋਈ ਸੰਤਾਨ ਪੈਦਾ ਨਹੀਂ ਸੀ ਹੋਈ। ਭਾਈ ਬਦਰ ਸਿੰਘ ਬੀਬੀ ਜੀ ਨੂੰ ਨਾਲ ਲੈ ਕੇ ਕਲਗੀਧਰ ਪਿਤਾ ਜੀ ਕੋਲ ਆਏ। ਮਨ ਵਿੱਚ ਸੀ ਕਿ ਪਾਤਸ਼ਾਹ ਤੋਂ ਸੰਤਾਨ ਦੀ ਮੰਗ ਕਰਨਗੇ, ਪਰ ਕਲਗੀਧਰ ਜੀ ਦੇ ਦਰਸ਼ਨ ਕਰਕੇ ਕਦ ਕਿਸੇ ਦੇ ਮਨ ਵਿੱਚ ਕੁਝ ਹੋਰ ਮੰਗਣ ਦਾ ਫੁਰਨਾ ਆ ਸਕਦਾ ਸੀ। ਬਿਨਾਂ ਕੁਝ ਬੋਲੇ ਸਤਿਗੁਰੂ ਦੇ ਹਜ਼ੂਰ ਟਿਕਟਿਕੀ ਲਾ ਕੇ ਮਹਾਰਾਜ ਦੇ ਨੂਰਾਨੀ ਚਿਹਰੇ ਵੱਲ ਤੱਕਦੇ ਰਹੇ। ਪਰ ਸਿੱਖ ਨਾ ਮੰਗੇ ਤਾਂ ਕੀ ਪਾਤਸ਼ਾਹ ਨੂੰ ਪਤਾ ਨਹੀਂ ਲੱਗੇਗਾ ਕਿ ਸਿੱਖ ਦੀ ਕੀ ਲੋਚਾ ਹੈ? ਜਾਣੀ ਜਾਣ ਸਤਿਗੁਰੂ ਇਸ ਗੁਰਸਿੱਖ ਜੋੜੇ ਕੋਲ ਆਏ ਤੇ ਬੋਲੇ, ਅਕਾਲ ਪੁਰਖ ਜੀ ਦੀ ਆਰਾਧਨਾ ਕਰੋ, ਗੁਰੂ ਨਾਨਕ ਜੀ ਨੂੰ ਮਨ ਵਿੱਚ ਵਸਾ ਕੇ ਰੱਖੋ, ਸਾਧ ਸੰਗਤ ਦੇ ਚਰਨ ਪਰਸਦੇ ਰਹੋ, ਗੁਰੂ ਸਦਾ ਨਾਲ ਹੈ, ਤੁਹਾਡਾ ਬਾਲ ਗੁਰੂ ਕਾ ਲਾਲ ਹੋਵੇਗਾ।
ਧੰਨ ਹੋ ਗਏ ਸਤਿਗੁਰੂ। ਦੋਹਾਂ ਨੇ ਕਲਗੀਧਰ ਪਿਤਾ ਜੀ ਦੇ ਚਰਨ ਸਪਰਸ਼ ਕੀਤੇ। ਮੇਰਾ ਪੁੱਤਰ ਗੁਰੂ ਕਾ ਲਾਲ ਹੋਵੇਗਾ। ਵਾਪਸ ਮੁੜਦੇ ਹੋਏ ਮਾਤਾ ਜੀ ਰਾਹ ਵਿੱਚ ਕਈ ਵਾਰ ਖੁਸ਼ੀ ਵਿੱਚ ਖੀਵੇ ਹੁੰਦੇ ਬੋਲੇ, ਧੰਨ ਭਾਗ ਅਸਾਡੇ ਕਿ ਸਤਿਗੁਰਾਂ ਨੇ ਐਸੀ ਆਸੀਸ ਝੋਲੀ ਪਾਈ ਹੈ। ਸਮਾਂ ਬੀਤਿਆ। ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹਾਦਤ ਮਗਰੋਂ ਪੰਥ ਉੱਪਰ ਕਹਿਰਾਂ ਦੇ ਦਿਨ ਆ ਗਏ ਸਨ। ਪਰ ਸਿਦਕਵਾਨਾਂ ਨੂੰ ਕੌਣ ਡੁਲਾ ਸਕਦਾ ਹੈ? ਸ਼ਹੀਦ ਹੋ ਗਏ ਸਿੰਘ ਪੰਥ ਸੇਵਾ ਹਿੱਤ ਮੁੜ ਜਨਮ ਲੈਣ ਲਈ ਮਾਵਾਂ ਦੀਆਂ ਕੁੱਖਾਂ ਟੋਲਦੇ ਫਿਰ ਰਹੇ ਸਨ। ਐਸੇ ਹੀ ਕਿਸੇ ਸਿੰਘ ਨੇ ਭਾਈ ਬਦਰ ਸਿੰਘ ਦੇ ਘਰੋਂ ਬੀਬੀ ਜੀ ਦੀ ਕੁੱਖ ਨੂੰ ਚੁਣਿਆ ਅਤੇ ਗੁਰੂ ਕਾ ਲਾਲ ਜੱਸਾ ਸਿੰਘ ਦਾ ਜਨਮ ਹੋਇਆ। ਪਿਤਾ ਬਦਰ ਸਿੰਘ ਕੁਝ ਸਾਲਾਂ ਮਗਰੋਂ ਚੜ੍ਹਾਈ ਕਰ ਗਏ। ਮਾਤਾ ਉੱਤੇ ਹੁਣ ਹੋਰ ਵੱਡੀ ਜ਼ਿੰਮੇਵਾਰੀ ਸੀ, ਪਰ ਉਹਨਾਂ ਨੇ ਜੱਸਾ ਸਿੰਘ ਨੂੰ ਸਿੱਖੀ ਅਤੇ ਗੁਰਮਤਿ ਵਿੱਦਿਆ ਦੇਣ ਵਿੱਚ ਕੋਈ ਕਸਰ ਨਾ ਰਹਿਣ ਦਿੱਤੀ। ਜੱਸਾ ਸਿੰਘ ਆਪਣੇ ਬਚਪਨ ਦੇ ਦਿਨਾਂ ਵਿੱਚ ਮਹਾਨ ਸ਼ਹਾਦਤਾਂ ਦੇ ਰੂਬਰੂ ਹੋ ਰਿਹਾ ਸੀ। ਸਿੱਖਾਂ ਉੱਤੇ ਹੋ ਰਹੇ ਅੱਤਿਆਚਾਰ ਅਤੇ ਤਸ਼ੱਦਦ ਦੀ ਚਰਚਾ ਜੇ ਹਰ ਪਾਸੇ ਸੀ, ਤਾਂ ਸਿੱਖਾਂ ਦੇ ਸਿਰੜ ਅਤੇ ਸਿਦਕ ਦੀਆਂ ਬਾਤਾਂ ਵੀ ਲੋਕਾਂ ਦੀ ਜ਼ਬਾਨ ਉੱਤੇ ਸਨ। ਮਹਾਰਾਜ ਦੇ ਭਾਣੇ ਵਿੱਚ ਹੋ ਰਹੀਆਂ ਕੁਰਬਾਨੀਆਂ ਬਾਲ ਜੱਸਾ ਸਿੰਘ ਦੇ ਮਨ ਨੂੰ ਪੰਥ ਤੋਂ ਹੱਸ ਕੇ ਆਪਾ ਵਾਰ ਜਾਣ ਲਈ ਪ੍ਰੇਰਿਤ ਕਰ ਰਹੀਆਂ ਸਨ। ਕਿਨ ਪੁੱਤਰਨ ਤੋਂ ਮਾਂ, ਕਿਨ ਪੁੱਤਰਨ ਤੋਂ? ਇੱਕ ਦਿਨ ਉਹ ਸਾਖੀ ਸੁਣਦਾ ਸੁਣਦਾ ਬੋਲਿਆ। ਉਸ ਦੇ ਇਸ ਭੋਲੇ ਜਿਹੇ ਵੱਡੇ ਸਵਾਲ ਨੇ ਮਾਂ ਨੂੰ ਹੈਰਾਨ ਕਰ ਦਿੱਤਾ। ਉਹ ਸਾਖੀ ਸੁਣਾਉਂਦੀ ਸੁਣਾਉਂਦੀ ਰੁਕ ਗਈ ਅਤੇ ਸੋਚਣ ਲੱਗੀ। ਸਾਰੀ ਸਾਖੀ ਉਹ ਚੁੱਪਚਾਪ ਸੁਣ ਰਿਹਾ ਸੀ, ਪਰ ਜਦ ਹੀ ਮਾਂ ਨੇ ਕਿਹਾ, ਜਦੋਂ ਮਾਤਾ ਜੀ ਨੇ ਸੱਚੇ ਪਾਤਸ਼ਾਹ ਨੂੰ ਸਾਹਿਬਜ਼ਾਦਿਆਂ ਬਾਰੇ ਪੁੱਛਿਆ ਤਾਂ ਉਹਨਾਂ ਆਪਣੇ ਪੁੱਤਰਾਂ ਵੱਲ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਇੱਥੇ ਉਹ ਇੱਕਦਮ ਬੋਲਿਆ, ਕਿਨ ਪੁੱਤਰਨ ਤੋਂ ਮਾਂ? ਕੌਣ ਕੌਣ ਸੀ ਉੱਥੇ? ਉੱਥੇ? ਮਾਤਾ ਕੁਝ ਸੋਚਦੀ ਹੋਈ ਬੋਲੀ, ਉੱਥੇ ਭਾਈ ਦਇਆ ਸਿੰਘ ਸਨ, ਭਾਈ ਫਤਿਹ ਸਿੰਘ, ਭਾਈ ਬੀਰ ਸਿੰਘ, ਭਾਈ ਧੀਰ ਸਿੰਘ, ਬਾਬਾ ਦੀਪ ਸਿੰਘ ਤੇ ਇਹਨਾਂ ਜਿਹੇ ਹੀ ਸੱਚੇ ਪਾਤਸ਼ਾਹ ਦੇ ਕਿੰਨੇ ਹੀ ਹੋਰ ਦੁੱਲੇ ਪੁੱਤਰ, ਜਿਹੜੇ ਮਹਾਰਾਜ ਦੇ ਇੱਕ ਬੋਲ ਉੱਤੇ ਬੰਦੂਕਾਂ ਦੇ ਅੱਗੇ ਸੀਨੇ ਤਾਣ ਕੇ ਖਲੋ ਜਾਂਦੇ ਸਨ ਤੇ ਆਪਣਾ ਸਿਰ ਤਲੀ ਉੱਤੇ ਟਿਕਾਏ ਰੱਖਦੇ ਸਨ ਮਹਾਰਾਜ ਦੇ ਚਰਨਾਂ ਵਿੱਚ ਭੇਟ ਕਰਨ ਲਈ।
ਅੱਛਾ, ਇਹਨਾਂ ਤੋਂ ਵਾਰੇ ਸਨ ਸੱਚੇ ਪਾਤਸ਼ਾਹ ਨੇ ਚਾਰ। ਇਹਨਾਂ ਵਰਗਾ ਕਿਵੇਂ ਬਣਾਂ ਮਾਂ? ਮੈਂ ਬਣ ਸਕਦਾਂ ਇਹਨਾਂ ਜਿਹਾ ਤਾਂ ਕਿ ਸੱਚੇ ਪਾਤਸ਼ਾਹ ਮੈਨੂੰ ਵੀ ਪਿਆਰ ਕਰਨਗੇ? ਉਹ ਤਾਂ ਸਾਰਿਆਂ ਨੂੰ ਪਿਆਰ ਕਰਦੇ ਆ, ਮਾਂ ਬੋਲੀ। ਹਾਂ, ਪਰ ਇਹਨਾਂ ਨੂੰ ਜ਼ਿਆਦਾ ਕਰਦੇ ਹੋਣਗੇ, ਜਿਨ੍ਹਾਂ ਵੱਲ ਇਸ਼ਾਰਾ ਕਰਕੇ ਉਹਨਾਂ ਕਿਹਾ, ਇਨ ਪੁੱਤਰਨ ਕੇ ਸੀਸ ਪਰ। ਕਿਵੇਂ ਬਣ ਸਕਦਾ ਹਾਂ ਉਹਨਾਂ ਜਿਹਾ ਮਾਂ? ਬਾਣੀ, ਪੁੱਤਰ ਬਾਣੀ ਪੜ੍ਹ, ਸ਼ਸਤਰ ਅੰਗ ਸੰਗ ਰੱਖ ਸਦਾ। ਕਦੋਂ ਤੇ ਕਿਵੇਂ ਚਲਾਉਣੇ ਹਨ, ਇਹ ਵੱਲ ਵੀ ਸਿੱਖ। ਘੋੜਸਵਾਰੀ, ਘੋੜਸਵਾਰੀ ਬਹੁਤ ਪਸੰਦ ਹੈ ਸੱਚੇ ਪਾਤਸ਼ਾਹ ਨੂੰ, ਘੋੜਸਵਾਰ ਸਿੰਘ। ਬਾਣੀ ਹੋਰ ਪੜ੍ਹਿਆ ਕਰਾਂ ਮਾਂ? ਭੁਝੰਗੀ ਨਿਤਨੇਮ ਤੋਂ ਬਿਨਾਂ 22 ਵਾਰਾਂ, ਪੱਟੀ, ਬਾਰਾਮਾਹ, ਸੁਖਮਨੀ, ਅਕਾਲ ਉਸਤਤ, ਚੰਡੀ ਦੀ ਵਾਰ ਦਾ ਨਿਤਨੇਮੀ ਸੀ। ਹਾਂ ਪੁੱਤਰ, ਸਵਾਸ ਸਵਾਸ ਬਾਣੀ, ਮਾਂ ਬੋਲੀ। ਠੀਕ ਆ ਮਾਂ। ਇਹ ਕਹਿੰਦਾ ਹੋਇਆ ਉਹ ਬਾਹਰ ਨੂੰ ਚਲਾ ਗਿਆ। ਕੁਝ ਚਿਰ ਮਗਰੋਂ ਹੁਣ ਉਹ ਘੋੜਿਆਂ ਦੇ ਤਬੇਲੇ ਅੱਗੇ ਖਲੋਤਾ ਸੀ। ਪਰ ਕੋਈ ਤਾਂ ਘੋੜਾ ਹੋਏਗਾ ਮੇਰੇ ਲਈ, ਉਹ ਬੋਲਿਆ। ਜਿਹੜਾ ਸਿੰਘ ਘੋੜਿਆਂ ਦੀ ਦੇਖਭਾਲ ਕਰਦਾ ਸੀ, ਉਹ ਕਹਿ ਰਿਹਾ ਸੀ ਕਿ ਸਾਰੇ ਸਿੰਘ ਕਿਸੇ ਮੁਹਿੰਮ ਉੱਤੇ ਗਏ ਹੋਏ ਹਨ, ਸੋ ਉਹ ਸਾਰੇ ਘੋੜੇ ਲੈ ਗਏ ਹਨ। ਭੁਝੰਗੀ ਦਾ ਮੂੰਹ ਬੜਾ ਉਦਾਸ ਹੋਇਆ ਸੀ ਕਿ ਉਹ ਸਾਹਮਣੇ ਵੱਲ ਵੇਖ ਕੇ ਖੁਸ਼ੀ ਨਾਲ ਬੋਲਿਆ, "ਔ ਦੇਖੋ, ਔ ਫਿਰਦਾ ਇੱਕ ਘੋੜਾ।" ਹਾ ਹਾ ਹਾ, ਉਹ ਨਹੀਂ ਨਿੱਕੇ ਭੁਝੰਗੀ, ਉਹ ਤਾਂ ਬਾਹਲਾ ਅੱਥਰਾ ਘੋੜਾ ਹੈ। ਉਸ ਨੇ ਤਾਂ ਅੱਜ ਤੱਕ ਕਿਸੇ ਤਜਰਬੇਕਾਰ ਘੋੜਸਵਾਰ ਤੋਂ ਆਪਣੇ ਉੱਤੇ ਕਾਠੀ ਨਹੀਂ ਪੈਣ ਦਿੱਤੀ। ਤੂੰ ਕਿਵੇਂ ਉਸ ਉੱਤੇ ਸਵਾਰੀ ਕਰ ਲਵੇਂਗਾ? ਮੈਂ ਉਸ ਕੋਲ ਚਲਾ ਜਾਵਾਂ? ਕੁਝ ਨਹੀਂ ਕਰਦਾ, ਬੱਸ ਕੋਲ ਜਾਣਾ ਹੈ। ਜਾ, ਚਲਾ ਜਾ, ਪਰ ਬਹੁਤੀ ਨੇੜੇ ਨਾ ਜਾਈਂ, ਸਿੰਘ ਨੇ ਮੁਸਕਰਾਉਂਦਿਆਂ ਹੋਇਆਂ ਕਿਹਾ। ਹੁਣ ਉਹ ਘੋੜੇ ਕੋਲ ਖਲੋਤਾ ਸੀ। ਸੱਚਮੁੱਚ ਐਡੇ ਕੱਦ ਦਾ ਘੋੜਾ ਅੱਜ ਤੱਕ ਉਸ ਨੇ ਨਹੀਂ ਸੀ ਦੇਖਿਆ। ਫਿਰ ਕਾਫ਼ੀ ਚਿਰ ਉਹ ਉਸ ਦੇ ਆਲੇ-ਦੁਆਲੇ ਫਿਰਦਾ ਰਿਹਾ। ਹੌਲੀ-ਹੌਲੀ ਨੇੜੇ ਹੋਇਆ, ਹੱਥ ਫੇਰਿਆ, ਫਿਰ ਮੂੰਹ ਕੋਲ ਆਇਆ, ਮੂੰਹ ਉੱਤੇ ਹੱਥ ਫੇਰਨ ਲੱਗਾ। ਪਤਾ ਮੈਂ ਤੇਰੇ ਕੋਲ ਕਿਉਂ ਆਇਆਂ? ਉਸ ਨੇ ਘੋੜੇ ਨਾਲ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਮੈਨੂੰ ਮਾਂ ਨੇ ਕਿਹਾ ਕਿ ਸੱਚੇ ਪਾਤਸ਼ਾਹ ਬਹੁਤ ਪਿਆਰ ਕਰਦੇ ਨੇ ਉਸ ਸਿੱਖ ਨੂੰ ਜੋ ਬਾਣੀ ਪੜ੍ਹੇ, ਸ਼ਸਤਰ ਅੰਗ ਸੰਗ ਰੱਖੇ, ਸੇਵਾ ਵਿੱਚ ਜੁਟਿਆ ਰਹੇ, ਘੋੜ ਸਵਾਰੀ ਕਰੇ। ਬਾਕੀ ਸਭ ਕੁਝ ਤਾਂ ਮੈਂ ਥੋੜ੍ਹਾ-ਥੋੜ੍ਹਾ ਕਰ ਰਿਹਾ ਹਾਂ, ਪਰ ਮੈਨੂੰ ਘੋੜ ਸਵਾਰੀ ਨਹੀਂ ਆਉਂਦੀ ਤੇ ਤੈਨੂੰ ਪਤਾ ਹੈ, ਮਹਾਰਾਜ ਉਸ ਘੋੜੇ ਨੂੰ ਵੀ ਬਹੁਤ ਪਿਆਰ ਕਰਦੇ ਐ ਜੋ ਭੁਝੰਗੀਆਂ ਨੂੰ ਆਪਣੇ ਉੱਤੇ ਸਵਾਰੀ ਕਰਨ ਦੇਵੇ। ਜੇ ਤੂੰ ਮੈਨੂੰ ਸਵਾਰੀ ਕਰਨ ਦੇਵੇਂ ਤਾਂ ਮੈਂ ਸੱਚੇ ਪਾਤਸ਼ਾਹ ਕੋਲ ਤੇਰੀ ਸਿਫ਼ਤ ਕਰਾਂਗਾ, ਸੱਚੀਂ। ਮੈਂ ਕਹਾਂਗਾ ਕਿ ਇਹ ਤੁਰੰਗ ਭੁਝੰਗੀਆਂ ਨੂੰ ਬਹੁਤ ਪਿਆਰ ਕਰਦਾ ਹੈ। ਦੇਖ ਲਈਂ, ਮਹਾਰਾਜ ਤੈਨੂੰ ਸਿਰ ਉੱਤੇ ਹੱਥ ਫੇਰ ਕੇ ਪਿਆਰ ਦੇਣਗੇ।
ਅਗਲੇ ਹੀ ਪਲ ਭੁਜੰਗੀ ਘੋੜੇ ਦੇ ਉੱਪਰ ਸੀ ਅਤੇ ਕਿਸੇ ਤਜਰਬੇਕਾਰ ਘੋੜਸਵਾਰ ਵਾਂਗ ਸਵਾਰੀ ਕਰ ਰਿਹਾ ਸੀ। ਸਭ ਹੈਰਾਨ ਸਨ। ਜਿਸ ਅੱਥਰੇ ਘੋੜੇ ਉੱਤੇ ਅੱਜ ਤੱਕ ਕੋਈ ਕਾਠੀ ਨਹੀਂ ਪਾ ਸਕਿਆ ਸੀ, ਉਸ ਉੱਤੇ ਭੁਜੰਗੀ ਬਿਨਾਂ ਕਾਠੀ ਤੋਂ ਸਵਾਰ ਸੀ ਤੇ ਘੋੜੇ ਨੂੰ ਲੈ ਕੇ ਦੂਰ ਜੰਗਲ ਕੰਨੀ ਨਿਕਲ ਗਿਆ। ਜੱਥੇ ਵਿੱਚ ਕੋਈ ਹੋਰ ਮਾਂ ਆਪਣੇ ਬਾਲ ਨੂੰ ਸੁਣਾ ਰਹੀ ਸੀ, "ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ।" ਜੱਸਾ ਸਿੰਘ ਕੁਝ ਕੁ 5 ਕੁ ਵਰ੍ਹਿਆਂ ਦਾ ਹੋਏਗਾ ਕਿ ਉਹ ਮਾਤਾ ਕੋਲ ਭੱਜਿਆ ਆਇਆ ਅਤੇ ਬੋਲਿਆ, "ਮਾਤਾ ਜੀ, ਮੇਰੇ ਨਾਲ ਦੇ ਬੇਲੀਆਂ ਦੇ ਪਰਿਵਾਰ ਵੱਡੇ ਮਾਤਾ ਜੀ ਦੇ ਦਰਸ਼ਨਾਂ ਨੂੰ ਦਿੱਲੀ ਜਾ ਰਹੇ ਹਨ। ਆਪਾਂ ਵੀ ਚੱਲੀਏ?" "ਧੰਨ ਭਾਗ ਪੁੱਤਰ, ਆਪਾਂ ਵੀ ਜਾਵਾਂਗੇ ਜ਼ਰੂਰ," ਮਾਤਾ ਨੇ ਅੱਖਾਂ ਭਰਦਿਆਂ ਜਵਾਬ ਦਿੱਤਾ। ਮਾਤਾ ਸੁੰਦਰੀ ਜੀ ਦੇ ਦਰਸ਼ਨ ਕੀਤਿਆਂ ਨੂੰ ਜੱਸਾ ਸਿੰਘ ਦੀ ਮਾਤਾ ਨੂੰ ਚਿਰ ਹੋ ਗਿਆ ਸੀ। ਸੋ ਜਦ ਹੀ ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਦਿੱਲੀ ਜਾਣ ਦੀ ਤਿਆਰੀ ਕਰ ਦਿੱਤੀ। ਦਿੱਲੀ ਜਾ ਕੇ ਜੱਸਾ ਸਿੰਘ ਤੇ ਬੀਬੀ ਜੀਵਨ ਕੌਰ ਨੇ ਵੱਡੇ ਮਾਤਾ ਜੀ ਦੀ ਇੰਨੀ ਸੇਵਾ ਕੀਤੀ ਕਿ ਮਾਤਾ ਜੀ ਉਹਨਾਂ ਉੱਪਰ ਬਹੁਤ ਪ੍ਰਸੰਨ ਹੋਏ। ਮਾਤਾ ਜੀਵਨ ਕੌਰ ਗੁਰੂ ਸੁਰਤ ਵਿੱਚ ਡੁੱਬ ਕੇ ਜਦ ਰਸ ਭਿੰਨਾ ਕੀਰਤਨ ਕਰਦੇ ਸਨ ਤਾਂ ਸਭ ਦਾ ਮਨ ਮੋਹ ਲੈਂਦੇ ਸਨ ਤੇ ਲਾਲ ਬੈਠਾ ਜੱਸਾ ਸਿੰਘ ਜਦ ਮਾਤਾ ਜੀ ਦਾ ਸਾਥ ਦਿੰਦਾ ਹੋਇਆ ਗਾਉਂਦਾ ਸੀ, ਸਰਬੱਤ ਸੰਗਤਾਂ ਆਪਣੇ ਬੱਚਿਆਂ ਨੂੰ ਸਰਦਾਰ ਜੱਸਾ ਸਿੰਘ ਜਿਹਾ ਹੋ ਜਾਣ ਲਈ ਪ੍ਰੇਰਦੀਆਂ ਸਨ। ਮਾਤਾ ਜੀ ਤੇ ਬਾਲ ਜੱਸਾ ਸਿੰਘ ਸਵੇਰੇ ਸ਼ਾਮ ਕੀਰਤਨ ਦੀ ਚੌਂਕੀ ਭਰਦੇ ਸਨ। ਇਹਨਾਂ ਦੋਹਾਂ ਦੇ ਕੀਰਤਨ ਅਤੇ ਗੁਰਮੁਖ ਜੀਵਨ ਤੋਂ ਪ੍ਰਸੰਨ ਹੋਣ ਕਰਕੇ ਮਾਤਾ ਸੁੰਦਰੀ ਜੀ ਨੇ ਇਹਨਾਂ ਨੂੰ ਆਪਣੇ ਕੋਲ ਦਿੱਲੀ ਹੀ ਰੱਖ ਲਿਆ। ਜੱਸਾ ਸਿੰਘ ਤਾਂ ਮਾਤਾ ਸੁੰਦਰੀ ਜੀ ਦਾ ਬਹੁਤ ਹੀ ਪਿਆਰਾ ਹੋ ਗਿਆ ਸੀ। ਉਹ ਉਸ ਨੂੰ ਆਪਣੇ ਹੱਥੀਂ ਖਵਾਉਂਦੇ ਪਿਆਉਂਦੇ, ਨਾਲ ਹੀ ਉਹ ਸਦਾ ਉਸ ਦੇ ਸਿਰ ਉੱਤੇ ਹੱਥ ਧਰ ਕੇ ਵੱਡੀਆਂ ਮੱਲਾਂ ਮਾਰਨ ਅਤੇ ਪੰਥ ਸੇਵਾ ਦੇ ਚਾਉ ਦੀਆਂ ਅਸੀਸਾਂ ਦਿੰਦੇ ਰਹਿੰਦੇ ਸਨ। ਕੁੱਲ 7 ਕੁ ਵਰ੍ਹੇ ਦੋਹਾਂ ਮਾਂ ਪੁੱਤ ਮਾਤਾ ਸੁੰਦਰੀ ਜੀ ਦੀ ਸੇਵਾ ਵਿੱਚ ਰਹੇ। ਜੱਸਾ ਸਿੰਘ ਦੀ ਉਮਰ ਕੁਝ 12 ਕੁ ਵਰ੍ਹਿਆਂ ਦੀ ਹੋ ਚੁੱਕੀ ਸੀ ਤੇ ਹੁਣ ਤੱਕ ਉਹ ਬੇਅੰਤ ਗੁਰਬਾਣੀ ਅਤੇ ਗੁਰ ਇਤਿਹਾਸ ਕੰਠ ਕਰ ਚੁੱਕਾ ਸੀ। ਨਾਲ ਹੀ ਉਸ ਨੇ ਫਾਰਸੀ ਦੀ ਵਿੱਦਿਆ ਵੀ ਲੈ ਲਈ ਸੀ। ਉਸ ਦੀ ਬੋਲੀ ਵਿੱਚ ਹਿੰਦੁਸਤਾਨੀ ਦਾ ਮੇਲ ਵੀ ਦਿੱਲੀ ਰਹਿਣ ਕਰਕੇ ਹੀ ਹੋਇਆ ਸੀ। ਮਾਮਾ ਭਾਈ ਬਾਘ ਸਿੰਘ ਦੇ ਆਪਣੇ ਘਰ ਵੀ ਕੋਈ ਸੰਤਾਨ ਨਹੀਂ ਸੀ, ਸੋ ਉਹਨਾਂ ਦਾ ਜੱਸਾ ਸਿੰਘ ਨਾਲ ਵਧੇਰੇ ਪ੍ਰੇਮ ਹੋਣਾ ਸੁਭਾਵਿਕ ਹੀ ਸੀ। ਇਹਨਾਂ ਸਾਲਾਂ ਵਿੱਚ ਉਹਨਾਂ ਕਈ ਵਾਰ ਆਪਣੀ ਭੈਣ ਨੂੰ ਬੇਨਤੀ ਕੀਤੀ ਕਿ ਕੁਝ ਚਿਰ ਲਈ ਪੰਜਾਬ ਆ ਜਾਣ। "ਮਾਤਾ ਜੀ ਦੀ ਆਗਿਆ ਤੋਂ ਬਿਨਾਂ ਤਾਂ ਅਸੀਂ ਸਾਹ ਵੀ ਨਹੀਂ ਲੈਂਦੇ ਵੀਰ। ਉਹਨਾਂ ਦੇ ਕਹੇ ਬਿਨਾਂ ਕਿਤੇ ਕਿਵੇਂ ਜਾ ਸਕਦੇ ਹਾਂ? ਤੇ ਤੁਸੀਂ ਮੇਰੇ ਮਨ ਦੀ ਪੁੱਛੋ ਤਾਂ ਮਾਤਾ ਜੀਆਂ ਦੇ ਚਰਨਾਂ ਤੋਂ ਦੂਰ ਹੋਇਆਂ ਸਾਥੋਂ ਰਿਹਾ ਵੀ ਨਹੀਂ ਜਾਣਾ।" ਬੀਬੀ ਜੀਵਨ ਕੌਰ ਨੇ ਹਰ ਵਾਰ ਆਪਣੇ ਭਰਾ ਨੂੰ ਇਹੀ ਕਹਿਣਾ। ਭਰਾ ਵੱਲੋਂ ਕਈ ਵਾਰ ਭੈਣ ਨੂੰ ਬੇਨਤੀਆਂ ਕਰਨ ਦੀ ਗੱਲ ਜਦ ਮਾਤਾ ਸੁੰਦਰੀ ਜੀ ਕੋਲ ਪੁੱਜੀ ਤਾਂ ਉਹਨਾਂ ਬੀਬੀ ਜੀਵਨ ਕੌਰ ਅਤੇ ਜੱਸਾ ਸਿੰਘ ਨੂੰ ਕੋਲ ਬੁਲਾਇਆ ਅਤੇ ਬੋਲੇ, ਅਸੀਂ ਵੀ ਇਹ ਨਹੀਂ ਚਾਹੁੰਦੇ ਕਿ ਤੁਹਾਡਾ ਸਾਥੋਂ ਵਿਛੋੜਾ ਪਵੇ, ਪਰ ਜੱਸਾ ਸਿੰਘ ਦੀ ਉਮਰ ਹੋ ਗਈ ਹੈ ਕਿ ਇਹ ਪੰਥ ਦੇ ਦਲਾਂ ਵਿੱਚ ਵਿਚਰੇ ਅਤੇ ਗੁਰਮਤਿ ਵਿੱਦਿਆ ਦੇ ਨਾਲ ਹੁਣ ਰਾਜ ਕਰਨ ਦੇ ਗੁਣ ਵੀ ਸਿੱਖੇ। ਸਮਾਂ ਨਜ਼ਦੀਕ ਹੈ, ਖਾਲਸੇ ਨੇ ਰਾਜ ਭਾਗ ਸਾਂਭਣੇ ਹਨ। ਤਖਤਾਂ ਦੇ ਲਾਇਕ ਤਖਤਾਂ ਉੱਤੇ ਬੈਠਣਗੇ ਅਤੇ ਨਿਆਂ ਕਰਨਗੇ। ਕੁੱਲ ਆਲਮ ਖਾਲਸੇ ਦੇ ਬ੍ਰਹਮੰਡੀ ਰਾਜ ਦੀ ਉਡੀਕ ਵਿੱਚ ਹੈ। ਇਹ ਕਹਿੰਦਿਆਂ ਮਾਤਾ ਸੁੰਦਰੀ ਜੀ ਨੇ ਜੱਸਾ ਸਿੰਘ ਨੂੰ ਇੱਕ ਤਲਵਾਰ, ਇੱਕ ਗੁਰਜ, ਢਾਲ, ਤੀਰਾਂ ਦੇ ਭੱਥੇ ਸਮੇਤ ਕਮਾਨ ਅਤੇ ਇੱਕ ਚਾਂਦੀ ਦੀ ਚੋਭ ਦਿੱਤੀ। ਮਾਤਾ ਜੀ ਦੇ ਚਰਨ ਸਪਰਸ਼ ਕਰਕੇ ਜਦ ਇਹ ਦੋਹੇਂ ਮਾਂ ਪੁੱਤ ਤੁਰਨ ਲੱਗੇ ਤਾਂ ਮਾਤਾ ਸੁੰਦਰੀ ਜੀ ਫਿਰ ਬੋਲੇ, ਤੇਰੇ ਅਤੇ ਤੇਰੀ ਸੰਤਾਨ ਅੱਗੇ ਚੋਬਦਾਰ ਚੱਲਿਆ ਕਰਨਗੇ। ਇਹ ਮਾਤਾ ਜੀ ਦੇ ਭਵਿੱਖਕ ਵਾਕ ਸਨ ਜੋ ਇੰਨ ਬਿੰਨ ਪੂਰੇ ਹੋਏ। ਪੰਜਾਬ ਆ ਕੇ ਵੀ ਮਾਤਾ ਜੀਵਨ ਕੌਰ ਅਤੇ ਜੱਸਾ ਸਿੰਘ ਨੇ ਆਪਣਾ ਦਿੱਲੀ ਵਾਲਾ ਨੇਮ ਹੀ ਜਾਰੀ ਰੱਖਿਆ। ਸਵੇਰ ਅਤੇ ਸ਼ਾਮ ਦੀ ਚੌਂਕੀ ਉਹਨਾਂ ਕਦੇ ਨਹੀਂ ਖੁੰਝਾਈ ਸੀ। ਜਦ ਵੀ ਪਤਾ ਲੱਗਦਾ ਕਿ ਖਾਲਸੇ ਦੇ ਦਲਾਂ ਨੇ ਨੇੜੇ ਕਿਤੇ ਪੜਾਅ ਕੀਤਾ ਹੈ ਤਾਂ ਦੋਹੇਂ ਬੜੇ ਚਾਅ ਨਾਲ ਸਿੰਘਾਂ ਦੀ ਸੇਵਾ ਲਈ ਜਾਂਦੇ ਸਨ। ਜਦ ਵੀ ਪੰਥ ਦੀਵਾਨ ਸਜਾਉਂਦਾ, ਦੋਵੇਂ ਮਾਂ ਪੁੱਤ ਕੀਰਤਨ ਕਰਦੇ ਅਤੇ ਪੰਥ ਦੀਆਂ ਖੁਸ਼ੀਆਂ ਪਾਉਂਦੇ। ਹੁਣ ਤੱਕ ਜੱਸਾ ਸਿੰਘ ਸਾਰੰਦਾ ਵਜਾਉਣਾ ਵੀ ਸਿੱਖ ਗਿਆ ਸੀ। ਕੀਰਤਨ ਕਰਦੇ ਸਮੇਂ ਜਦ ਉਹ ਸਾਰੰਦੇ ਉੱਤੇ ਮਾਂ ਦਾ ਸਾਥ ਦਿੰਦਾ ਤਾਂ ਜਥੇਦਾਰ ਉੱਠ-ਉੱਠ ਕੇ ਉਹਨਾਂ ਨੂੰ ਸਰੋਪੇ ਬਖਸ਼ਦੇ। ਇਹਨਾਂ ਦੁਆਰਾ ਕਰਿਆ ਜਾਂਦਾ ਕੀਰਤਨ ਸਰਵਣ ਕਰਕੇ ਪੰਥ ਬਹੁਤ ਸ਼ਾਂਤੀ ਮਹਿਸੂਸ ਕਰਦਾ ਸੀ। ਅਕਾਲ ਬੁੰਗੇ ਉੱਤੇ ਸਜੇ ਦੀਵਾਨ ਵਿੱਚ ਕੀਰਤਨ ਦੀ ਸਮਾਪਤੀ ਕਰਦਿਆਂ ਜਦ ਦੋਹਾਂ ਨੇ ਫਤਿਹ ਬੁਲਾਈ ਤਾਂ ਨਵਾਬ ਕਪੂਰ ਸਿੰਘ ਜੀ ਨੇ ਜਾ ਕੇ ਬਾਲ ਜੱਸਾ ਸਿੰਘ ਨੂੰ ਗਲਵੱਕੜੀ ਵਿੱਚ ਲਿਆ ਅਤੇ ਭਾਈ ਬਾਘ ਸਿੰਘ ਅਤੇ ਮਾਤਾ ਜੀਵਨ ਕੌਰ ਨੂੰ ਕਹਿਣ ਲੱਗੇ, ਇਹ ਹੀਰਾ ਤਾਂ ਤੁਸੀਂ ਸਾਨੂੰ ਦੇ ਦਿਓ, ਪੰਥ ਦੇ ਦਲਾਂ ਦਾ ਮਾਣ ਵਧਾਏਗਾ। ਮੇਰੇ ਧੰਨ ਭਾਗ ਨਵਾਬ ਜੀ, ਇਹ ਤਾਂ ਆਪ ਜੀਆਂ ਦਾ ਹੀ ਹੈ, ਪੰਥ ਦੀ ਅਮਾਨਤ ਹੀ ਹੈ ਜੋ ਸੰਭਾਲਣ ਲਈ ਮੈਨੂੰ ਕੁਝ ਚਿਰ ਲਈ ਬਖਸ਼ੀ ਗਈ ਸੀ। ਪੰਥ ਦੀ ਸੇਵਾ ਕਰੇਗਾ, ਮੇਰੇ ਲਈ ਇਸ ਤੋਂ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਹੈ। ਪੰਥ ਦਾ ਹੈ, ਪੰਥ ਦੇ ਸਪੁਰਦ ਕਰਦੀ ਹਾਂ ਤੇ ਸੁਰਖਰੂ ਹੁੰਦੀ ਹਾਂ। ਕਮਾਲ ਹੈ ਇਹ ਮਾਤਾ। ਦੁਨਿਆਵੀ ਤੌਰ ਉੱਤੇ ਦੇਖਿਆ ਤਾਂ ਇਸ ਵਿਧਵਾ ਮਾਂ ਦਾ ਜੱਗ ਉੱਤੇ ਇਹੋ ਆਸਰਾ ਹੈ, ਪਰ ਇੱਕ ਪਲ ਦੀ ਝਿਜਕ ਨਹੀਂ ਦਿਖਾਈ ਇਸ ਮਾਤਾ ਨੇ ਇਹ ਕਹਿਣ ਲੱਗਿਆਂ ਕਿ ਇਹ ਤਾਂ ਆਪ ਜੀ ਦਾ ਹੀ ਹੈ। ਦੀਵਾਨ ਵਿੱਚ ਅਗਲੇ ਰਾਗੀ ਸਿੰਘ ਨੇ ਸ਼ਬਦ ਪੜ੍ਹਨਾ ਆਰੰਭ ਕੀਤਾ, ਕਬੀਰ ਮੇਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਧੰਨ ਹੈ ਐਸੀ ਮਾਂ ਤੇ ਧੰਨ ਹੋਵੇਗਾ ਇਹ ਬਾਲ, ਨਵਾਬ ਕਪੂਰ ਸਿੰਘ ਦੇ ਮੂੰਹੋਂ ਆਪ ਮੁਹਾਰੇ ਨਿਕਲਿਆ। ਇੱਥੋਂ ਸਰਦਾਰ ਜੱਸਾ ਸਿੰਘ ਨੂੰ ਖਾਲਸੇ ਦੇ ਦਲਾਂ ਦੇ ਘੋੜਿਆਂ ਨੂੰ ਦਾਣਾ ਵਰਤਾਉਣ ਦੀ ਸੇਵਾ ਬਖਸ਼ੀ ਗਈ।
ਨਵਾਬ ਕਪੂਰ ਸਿੰਘ ਜੀ ਨੇ ਜੱਸਾ ਸਿੰਘ ਦੀ ਦ੍ਰਿੜਤਾ, ਸਿਦਕ ਅਤੇ ਸਿੱਖੀ ਵਿੱਚ ਪਰਪੱਕਤਾ ਨੂੰ ਵੇਖ ਕੇ ਆਪ ਪੰਜ ਪਿਆਰਿਆਂ ਵਿੱਚ ਸ਼ਾਮਲ ਹੋ ਕੇ ਅੰਮ੍ਰਿਤ ਛਕਾਇਆ। ਮੂਸਲੇਧਾਰ ਮੀਂਹ ਦੀ ਇੱਕ ਅੱਧੀ ਕੁ ਰਾਤ ਕੜਕਦੀ ਬਿਜਲੀ ਦੇ ਸ਼ੋਰ ਨਾਲ ਨਵਾਬ ਕਪੂਰ ਸਿੰਘ ਜੀ ਦੀ ਅੱਖ ਖੁੱਲ੍ਹੀ। ਉਹਨਾਂ ਸੋਚਿਆ ਕਿ ਪਹਿਰੇ ਵਾਲੇ ਸਿੰਘ ਨੂੰ ਆਵਾਜ਼ ਮਾਰ ਕੇ ਪੁੱਛਿਆ ਜਾਵੇ ਕਿ ਸਭ ਠੀਕ ਠਾਕ ਹੈ। ਉਹਨਾਂ ਦੇ ਹਰ ਵਾਰ ਆਵਾਜ਼ ਮਾਰਨ ਉੱਤੇ ਸਰਦਾਰ ਜੱਸਾ ਸਿੰਘ ਨੇ ਹੀ ਜਵਾਬ ਦਿੱਤਾ। ਇੱਕ ਆਵਾਜ਼ ਮਾਰਨ ਉੱਤੇ ਜਦ ਜੱਸਾ ਸਿੰਘ ਦਾ ਜਵਾਬ ਨਾ ਆਇਆ ਤਾਂ ਨਵਾਬ ਸਾਹਿਬ ਉੱਠ ਕੇ ਵੇਖਣ ਲੱਗੇ। ਸਿੰਘਾਂ ਦੇ ਪਹਿਰੇ ਉੱਤੇ ਕੋਈ ਨਹੀਂ ਸੀ। ਉਹਨਾਂ ਨੇ ਫਿਰ ਥੋੜ੍ਹੀ ਉੱਚੀ ਆਵਾਜ਼ ਮਾਰੀ, "ਪਹਿਰੇ ਉੱਤੇ ਕੌਣ ਸਿੰਘ ਹੈ ਭਾਈ?" "ਮੈਂ ਹਾਂ ਪਾਤਸ਼ਾਹ ਜੀ, ਹੁਣੇ ਆਇਆ," ਜੱਸਾ ਸਿੰਘ ਦੀ ਆਵਾਜ਼ ਆਈ। ਇਸ ਤੋਂ ਪਹਿਲਾਂ ਕਿ ਜੱਸਾ ਸਿੰਘ ਆਉਂਦਾ, ਨਵਾਬ ਸਾਹਿਬ ਆਪ ਉੱਧਰ ਨੂੰ ਹੋ ਤੁਰੇ ਜਿੱਧਰੋਂ ਆਵਾਜ਼ ਆਈ ਸੀ। ਅੱਗੇ ਜਾ ਕੇ ਉਹ ਕੀ ਦੇਖਦੇ ਹਨ ਕਿ ਜੱਸਾ ਸਿੰਘ ਘੋੜਿਆਂ ਦੀ ਸੰਭਾਲ ਵਿੱਚ ਲੱਗਾ ਹੋਇਆ ਹੈ। ਘੋੜਿਆਂ ਨੂੰ ਭਿੱਜ ਜਾਣ ਤੋਂ ਬਚਾਉਣ ਲਈ ਉਹ ਪੱਲੀਆਂ ਦੀ ਓਟ ਕਰ ਰਿਹਾ ਹੈ। ਇੱਥੋਂ ਤੱਕ ਕਿ ਉਸ ਨੇ ਆਪਣੇ ਰਹਿਣ ਵਾਲੀ ਕਨਾਤ ਵੀ ਘੋੜਿਆਂ ਉੱਤੇ ਪਾ ਦਿੱਤੀ ਹੈ। ਉਸ ਦੀ ਇਹ ਸੇਵਾ ਵੇਖ ਕੇ ਨਵਾਬ ਕਪੂਰ ਸਿੰਘ ਬੋਲੇ, "ਨਿਹਾਲ ਭੁਝੰਗੀਆ ਨਿਹਾਲ! ਐਨੀ ਛੋਟੀ ਉਮਰ ਵਿੱਚ ਐਨੀ ਦ੍ਰਿੜਤਾ, ਐਸਾ ਸਮਰਪਣ, ਨਿਹਾਲ! ਪੰਥ ਵੀ ਤਰੁੱਠਾ ਤੇ ਸੱਚੇ ਪਾਤਸ਼ਾਹ ਵੀ ਤਰੁੱਠੇ।" ਘੋੜਿਆਂ ਦੀ ਸੇਵਾ ਕਰਦੇ ਇਸੇ ਬਾਲ ਉੱਪਰ ਕਲਗੀਧਰ ਸੱਚੇ ਪਾਤਸ਼ਾਹ, ਮਾਤਾ ਸੁੰਦਰੀ ਜੀ ਅਤੇ ਸਮੁੱਚੇ ਖਾਲਸਾ ਪੰਥ ਦੀ ਮਿਹਰ ਦੀ ਨਿਗਾਹ ਹੋਣ ਕਰਕੇ ਇੱਕ ਦਿਨ ਇਹ ਕੌਮ ਦਾ ਸੁਲਤਾਨ ਸਦਵਾਇਆ।